ਹਾਂਜੀ, ਘਰੇਲੂ ਨੁਸਖੇ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਸੀ ਕਿ ਤੁਹਾਨੂੰ ਰੋਜ਼ ਕੋਈ ਨਾ ਕੋਈ ਘਰੇਲੂ ਇਹੋ ਜਿਹੇ ਨੁਸਖੇ ਅਸੀਂ ਦੱਸਾਂਗੇ ਜਿਸ ਦੇ ਨਾਲ ਕਿ ਤੁਹਾਡੀ ਸਮੱਸਿਆ ਘਰ ਬੈਠੇ ਹੱਲ ਹੋ ਜਾਵੇ। ਪਹਿਲਾਂ ਤੁਹਾਨੂੰ ਮੱਸੇ ਦਾ ਦੱਸਿਆ ਸੀ ਕਿ ਮੂੰਹ ਤੇ ਕਿਸ ਤਰ੍ਹਾਂ ਹੋ ਜਾਂਦਾ ਹੈ ਜਦੋਂ, ਤੇ ਉਸ ਨੂੰ ਤੁਸੀਂ ਬਿਲਕੁਲ ਬਿਨਾਂ ਕਿਸੇ ਦਵਾਈ, ਬਿਨਾਂ ਸਰਜਰੀ ਤੋਂ ਕਿਸ ਤਰ੍ਹਾਂ ਠੀਕ ਕਰ ਸਕਦੇ ਹੋ। ਸਾਡਾ ਦਵਾਖਾਨਾ ਕਰੀਬ ਸੌ ਸਾਲ ਤੋਂ ਵੀ ਪੁਰਾਣਾ ਆ। ਔਰਤਾਂ ਤੇ ਮਰਦਾਂ ਦੀਆਂ ਹਰ ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ। ਸ਼ੂਗਰ ਹੋਵੇ, ਟਾਈਫਾਇਡ ਹੋਵੇ, ਅਧਰੰਗ ਹੋਵੇ, ਲਕਵਾ ਹੋਵੇ, ਲਕੋਰੀਆ ਹੋਵੇ, ਸੈੱਲ ਘਟੇ ਹੋਏ ਹੋਣ, ਸਰਵਾਈਕਲ ਦਾ ਦਰਦ ਹੋਵੇ, ਜੋੜਾਂ ਦੀਆਂ ਦਰਦਾਂ ਹੋਣ, ਪੱਥਰੀ ਹੋਵੇ, ਮਤਲਬ ਔਰਤ ਮਰਦ ਹਰ ਤਰ੍ਹਾਂ ਦੀਆਂ ਗੁਪਤ ਬਿਮਾਰੀਆਂ ਦਾ ਇਲਾਜ ਅਸੀਂ ਪੱਕਾ ਕਰਦੇ ਹੈਗੇ ਆ। ਔਰ ਫੋਨ 'ਤੇ ਤੁਸੀਂ ਪੂਰੀ ਡਿਟੇਲ ਲੈ ਸਕਦੇ ਆ। ਚਮੜੀ ਰੋਗ ਹੋਵੇ, ਪਿਸ਼ਾਬ ਰੋਗ ਹੋਵੇ, ਮਿਹਦੇ ਦੇ ਰੋਗ ਹੋਣ, ਹਰ ਤਰ੍ਹਾਂ ਦਾ ਇਲਾਜ ਕਰਦੇ ਹਾਂ। ਸੋ ਅੱਜ ਜਿਹੜੀ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਉਹ ਆ ਪੇਟ ਰੋਗ। ਪੇਟ ਦੀ ਰੋਗਾਂ ਦੀ ਸਮੱਸਿਆ ਜਿਹੜੀ ਆ ਕਿ ਇਹ ਬਹੁਤ ਲੋਕਾਂ 'ਚ ਬਣੀ ਹੋਈ ਹੈਗੀ ਆ ਔਰ ਇਹ ਸਾਡੇ ਗਲਤ ਖਾਣ ਪੀਣ ਦੇ ਨਾਲ ਹੁੰਦੀ ਹੈਗੀ ਆ। ਵੀਡੀਓ ਲੰਬੀ ਨਾ ਹੋਵੇ, ਇਸ ਕਰਕੇ ਤੁਸੀਂ ਸਭ ਤੋਂ ਪਹਿਲਾਂ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਘਰੇਲੂ ਨੁਸਖੇ ਜਿਹੜੇ ਤੁਹਾਡੇ ਤੱਕ ਪਹੁੰਚਦੇ ਰਹਿਣ, ਔਰ ਸਲਾਹ ਮਸ਼ਵਰੇ ਲਈ ਸਕਰੀਨ ਤੇ ਦਿੱਤੇ ਗਏ ਫੋਨ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੈਗੇ ਆ। ਠੀਕ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਕਰੋ, ਆਪਣੇ ਜਿੰਨੇ ਵੀ ਪਰਿਵਾਰ ਦੇ ਮੋਬਾਈਲ ਹੈਗੇ ਆ ਸਾਰਿਆਂ ਦੇ ਇਹ ਵੀਡੀਓ ਭੇਜ ਕੇ ਸਬਸਕ੍ਰਾਈਬ ਕਰ ਲਓ। ਸੋ ਗੱਲ ਕਰਨ ਜਾ ਰਿਹਾ ਪੇਟ ਦਾ ਰੋਗ। ਸਭ ਤੋਂ ਪਹਿਲਾਂ ਵੀਡੀਓ ਨਹੀਂ ਮੈਂ ਲੰਬੀ ਕਰਨੀ ਚਾਹੁੰਦਾ ਹੈਗਾ ਆ ਕਿ ਤੁਸੀਂ ਰਾਤ ਨੂੰ ਜਿਹੜਾ ਖਾਣਾ ਖਾਣਾ ਆ ਉਹ ਸੌਣ ਤੋਂ ਘੱਟੋ ਘੱਟ ਦੋ ਘੰਟੇ ਪਹਿਲਾਂ ਖਾਓ, ਅਤੇ ਜਦੋਂ ਰਾਤ ਦਾ ਖਾਣਾ ਖਾ ਲਿਆ ਅਤੇ ਉੱਠ ਕੇ ਪੰਜ ਸੱਤ ਮਿੰਟ ਬਾਅਦ ਉੱਠ ਕੇ ਘੱਟੋ ਘੱਟ ਅੱਧਾ ਘੰਟਾ ਜਿਹੜੀ ਆ ਰਾਤ ਨੂੰ ਸੈਰ ਜ਼ਰੂਰ ਕਰੋ, ਅਤੇ ਉਸ ਦੇ ਨਾਲ ਕੀ ਹੋ ਜਾਏਗਾ ਕਿ ਤੁਹਾਡਾ ਖਾਧਾ ਪੀਤਾ ਜਿਹੜਾ ਉਹ ਹਜ਼ਮ ਹੋ ਜਾਏਗਾ ਅਤੇ ਤੁਹਾਡੀ ਪੇਟ ਦੀ ਸਮੱਸਿਆ ਜਿਹੜੀ ਆ ਉਹ ਨਹੀਂ ਬਣੇਗੀ। ਰਾਤ ਦਾ ਖਾਣਾ ਜਦੋਂ ਤੁਸੀਂ ਖਾ ਲਿਆ, ਉਸ ਤੋਂ ਬਾਅਦ ਸੌਣ ਲੱਗੇ ਦੁੱਧ ਨਹੀਂ ਪੀਣਾ ਹੈਗਾ। ਦੁੱਧ ਜਿਹੜਾ ਪੀਣਾ ਹੈਗਾ ਉਹ ਤੁਸੀਂ ਦਿਨ ਨੂੰ ਪੀ ਸਕਦੇ ਹੈਗੇ ਆ। ਠੀਕ ਹੈ ਜੀ, ਜਦੋਂ ਤੁਸੀਂ ਰਾਤ ਦਾ ਇੱਕ ਵਾਰ ਖਾਣਾ ਖਾ ਲਿਆ ਅਤੇ ਉਸ ਤੋਂ ਬਾਅਦ ਵਿੱਚ ਵੀ ਕੁਝ ਨਾ ਕੁਝ ਖਾਂਦੇ ਰਹਿੰਦੇ ਹੈਗੇ ਆ, ਅਤੇ ਉਸ ਦੇ ਨਾਲ ਪੇਟ ਦੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਹੈਗੀਆਂ ਆ। ਔਰ ਦੂਸਰੇ ਪਾਸੇ ਜਦੋਂ ਤੁਸੀਂ ਰੋਟੀ ਵਗੈਰਾ ਖਾ ਲਈ ਆ, ਜੇ ਤਿੰਨ ਟਾਈਮ ਖਾਂਦੇ ਆ ਤਾਂ ਵੱਖਰੀ ਮੈਟਰ ਹੈਗਾ ਆ। ਇਸ ਤਰ੍ਹਾਂ ਨਾ ਕਰੋ ਕਿ ਜੇ ਕੋਈ ਘਰ ਵਿੱਚ ਮਹਿਮਾਨ ਆ ਗਿਆ ਤਾਂ ਉਹਦੇ ਨਾਲ ਬੈਠ ਕੇ ਵੀ ਖਾਣਾ ਸ਼ੁਰੂ ਕਰ ਦਿਓ, ਅਤੇ ਫਿਰ ਉਸ ਤੋਂ ਬਾਅਦ ਦੇ ਵਿੱਚ ਕਿਤੇ ਤੁਸੀਂ ਚਲੇ ਗਏ ਤਾਂ ਚਾਹ ਪਾਣੀ ਪੀਣਾ ਸ਼ੁਰੂ ਕਰ ਦਿਓ, ਅਤੇ ਖਾਲੀ ਪੇਟ ਚਾਹ ਬਿਲਕੁਲ ਨਾ ਪੀਓ। ਉਹਦੇ ਨਾਲ ਬਿਸਕੁਟ ਨਹੀਂ ਲੈਣੇ, ਨਾ ਤਿੰਨ ਬ੍ਰੈਡ ਵਗੈਰਾ ਲੈਣੇ ਆ। ਤੁਸੀਂ ਘੱਟੋ ਘੱਟ ਉਹਨਾਂ ਰੋਟੀ ਚਾਹੇ ਅੱਧੀ ਖਾਓ ਅਤੇ ਜ਼ਰੂਰ ਖਾਣੀ ਹੈਗੀ ਆ। ਹੁਣ ਆ ਜਾਓ ਪੇਟ ਦੀਆਂ ਸਮੱਸਿਆਵਾਂ। ਜੇਕਰ ਕਿਸੇ ਨੂੰ ਲੂਜ ਮੋਸ਼ਨ ਲੱਗ ਜਾਂਦੇ ਆ, ਟੱਟੀਆਂ ਲੱਗ ਜਾਂਦੀਆਂ ਹੈਗੀਆਂ ਆ, ਤਾਂ ਤੁਸੀਂ ਕੀ ਕਰ ਸਕਦੇ ਆ, ਈਸਬਗੋਲ ਦੀ ਇੱਕ ਫੱਕੀ ਆਉਂਦੀ ਹੈਗੀ ਆ, ਉਹ ਤੁਸੀਂ ਬਾਜ਼ਾਰ 'ਚੋਂ ਲੈ ਲੈਣੇ ਆ। ਤਿੰਨ ਚਮਚੇ ਵੱਡੇ ਲੈ ਲੈਣੇ ਆ ਅਤੇ ਇੱਕ ਕੌਲੀ ਦਹੀਂ ਦੀ ਲੈ ਲੈਣੀ ਆ, ਉਸ ਦੇ ਵਿੱਚ ਮਿਕਸ ਕਰ ਲੈਣਾ ਅਤੇ ਕੋਈ ਨਮਕ ਨਹੀਂ ਪਾਉਣਾ, ਮਿੱਠਾ ਨਹੀਂ ਪਾਉਣਾ। ਉਸ ਦਹੀਂ ਨੂੰ ਖਾ ਲਓ ਤਾਂ ਤੁਹਾਨੂੰ ਜਿਹੜੇ ਲੂਜ ਮੋਸ਼ਨ ਜਿਹੜੇ ਆ, ਟੱਟੀਆਂ ਲੱਗਦੀਆਂ ਹੈਗੀਆਂ, ਉਹ ਨਾਲ ਠੀਕ ਹੋ ਜਾਣਗੀਆਂ। ਇੱਕ ਦੂਜਾ, ਜੇ ਫਿਰ ਵੀ ਠੀਕ ਨਹੀਂ ਹੁੰਦੀਆਂ ਤਾਂ ਇੱਕ ਬਹੁਤ ਹੀ ਆਸਾਨ ਨੁਸਖਾ ਹੈਗਾ ਆ। ਇੱਕ ਕੌਲੀ ਤੁਸੀਂ ਦਹੀਂ ਦੀ ਲੈਣੀ ਆ, ਨਿੰਬੂ ਲੈ ਲੈਣਾ। ਨਿੰਬੂ ਦੇ ਜਿਹੜੇ ਆ ਕਿ ਦਸ ਵੀਹ ਕੁ ਬੂੰਦਾਂ ਜਿਹੜੀਆਂ ਹੈਗੀਆਂ ਤੁਸੀਂ ਨਿੰਬੂ ਦੇ, ਸੋਰੀ ਮਾਫ ਕਰਨਾ, ਦਹੀਂ ਲੈ ਲੈਣਾ, ਦਹੀਂ ਦੀ ਇੱਕ ਕੌਲੀ ਲੈ ਲੈਣੀ ਆ ਅਤੇ ਉਹਦੇ ਵਿੱਚ ਨਿੰਬੂ ਦਾ ਜਿਹੜਾ ਰਸ ਹੈਗਾ ਦਸ ਪੰਦਰਾਂ ਬੂੰਦਾਂ ਪਾ ਕੇ, ਇੱਕ ਦਾ ਮਤਲਬ ਜਿਹੜਾ ਹੈਗਾ ਉਹਨੂੰ ਹਿਲਾ ਕੇ ਤੁਸੀਂ ਖਾ ਸਕਦੇ ਆ। ਇਹ ਨਾਲ ਤੁਹਾਡੀ ਪੇਟ ਦੀ ਸਮੱਸਿਆ ਜਿਹੜੀ ਆ ਬਿਲਕੁਲ ਦੂਰ ਹੋ ਜਾਵੇਗੀ। ਜੇਕਰ ਤੁਹਾਨੂੰ ਕਬਜ਼ ਬਣੀ ਰਹਿੰਦੀ ਹੈਗੀ ਆ ਤਾਂ ਘਰੇਲੂ ਨੁਸਖਾ ਹੈਗਾ, ਤੁਹਾਡੇ ਘਰ ਦੇ ਵਿੱਚ ਰਸੋਈ ਦੇ ਵਿੱਚ ਹੈਗਾ ਆ। ਤੁਸੀਂ ਜਵੈਣ, ਤੁਸੀਂ ਦੇਖਿਆ ਹੋਣਾ ਜਿਹੜੀ ਦੁਕਾਨਾਂ ਤੋਂ ਆਮ ਜਵੈਣ ਮਿਲ ਜਾਂਦੀ ਹੈਗੀ ਆ, ਅਜਵੈਣ ਤੁਸੀਂ ਲੈਣੀ ਹੈਗੀ ਆ। ਰਾਤ ਨੂੰ ਸੌਣ ਲੱਗੇ ਜਿਹੜਾ ਆ ਉਹਦਾ ਤੁਸੀਂ ਅੱਧਾ ਜਾਂ ਅੱਧੇ ਤੋਂ ਥੋੜ੍ਹਾ ਜਿਹਾ ਵੱਧ ਚਮਚਾ ਪਹਿਲਾਂ ਉਹਨੂੰ ਖਾਣਾ ਹੈਗਾ ਆ। ਖਾਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਆ, ਉੱਪਰੋਂ ਕੋਸਾ ਪਾਣੀ ਪੀ ਲੈਣਾ ਆ, ਬਹੁਤ ਜ਼ਿਆਦਾ ਗਰਮ ਪਾਣੀ ਨਹੀਂ ਪੀਣਾ ਹੈਗਾ। ਉਹਨਾਂ ਨਾਲ ਜਿਹੜੀ ਤੁਹਾਡੀ ਪੇਟ ਦੀ ਜਿਹੜੀ ਸਮੱਸਿਆ ਹੈਗੀ ਆ, ਪੇਟ ਗੈਸ ਬਣਦੀ ਹੋਵੇ, ਚਾਹੇ ਤੁਹਾਨੂੰ ਕਬਜ਼ ਰਹਿੰਦੀ ਹੋਵੇ, ਚਾਹੇ ਪਖਾਨਾ ਜਿਹਨੂੰ ਕਹਿੰਦੇ ਆ ਲੈਟਰਿਨ ਖੁੱਲ੍ਹ ਕੇ ਨਾ ਆਉਂਦੀ ਹੋਵੇ, ਉਸ ਦੇ ਨਾਲ ਤੁਹਾਡਾ ਇੱਕ ਵਾਰ ਜਿਹੜਾ ਪੇਟ ਹੈਗਾ ਕਿ ਉਹ ਪੂਰੀ ਤਰ੍ਹਾਂ ਸਾਫ਼ ਹੋ ਜਾਵੇਗਾ। ਹੁਣ ਅੱਗੇ ਚੱਲਦੇ ਹੈਗੇ ਆ। ਜੇਕਰ ਕਿਸੇ ਨੂੰ ਵਾਰ-ਵਾਰ ਲੂਜ ਮੋਸ਼ਨ ਲੱਗਦੇ ਆ, ਟੱਟੀਆਂ ਲੱਗਦੀਆਂ ਹੈਗੀਆਂ, ਖਾਣਾ ਖਾਂਦੇ ਸਾਰ ਹੀ ਬਾਹਰ ਜਾਣਾ ਪੈਂਦਾ ਹੈਗਾ ਆ, ਫਲੱਸ਼ 'ਚ ਜਾਣਾ ਪੈਂਦਾ ਆ ਅਤੇ ਦਿਨ ਦੇ ਵਿੱਚ ਪੰਜ ਪੰਜ ਛੇ ਛੇ ਵਾਰ ਜਾਣਾ ਪੈਂਦਾ ਹੈਗਾ ਆ, ਅਤੇ ਉਹਨਾਂ ਲਈ ਇੱਕ ਨੁਸਖਾ ਜਾਂ ਤਾਂ ਤੁਸੀਂ ਉਹ ਜਿਹੜਾ ਦਹੀਂ ਵਾਲਾ ਵੀ ਕਰ ਸਕਦੇ ਹੈਗੇ, ਦਹੀਂ ਈਸਬਗੋਲ ਵਾਲਾ ਵੀ ਕਰ ਸਕਦੇ ਆ, ਅਤੇ ਜਾਂ ਤੁਸੀਂ ਜਿਹੜਾ ਨਿੰਬੂ ਵਾਲਾ ਦੱਸਿਆ ਦਹੀਂ ਦਾ, ਉਹ ਵੀ ਕਰ ਸਕਦੇ ਆ। ਅਤੇ ਅਗਰ ਤੁਹਾਡਾ ਰੋਗ ਕੋਈ ਪੁਰਾਣਾ ਹੋ ਚੁੱਕਾ ਹੈਗਾ ਤਾਂ ਫਿਰ ਉਹਦੇ ਲਈ ਵੀ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ। ਤਾਂ ਫਿਰ ਤੁਸੀਂ ਆਯੁਰਵੈਦਿਕ ਜਿਹੜੇ ਪੰਸਾਰੀ ਹੁੰਦੇ ਆ, ਪੰਸਾਰੀ ਦੀ ਦੁਕਾਨ ਦੇ ਉੱਪਰ ਜਾਣਾ ਹੈਗਾ, ਉਹਨਾਂ ਨੂੰ ਕਹਿਣਾ ਕਿ ਇੱਕ ਬਿੱਲਵਾਦੀ ਚੂਰਨ ਦੇ ਦਿਓ ਅਤੇ ਇੱਕ ਗੰਗਾਧਰ ਚੂਰਨ ਦੇ ਦਿਓ। ਤੁਸੀਂ ਕੀ ਕਰਨਾ ਆ, ਬਿੱਲਵਾਦੀ ਚੂਰਨ ਅਤੇ ਗੰਗਾਧਰ ਚੂਰਨ ਜਿਹੜੇ ਆ ਦੋਨੋਂ ਮਿਕਸ ਕਰ ਲੈਣੀਆਂ ਡੱਬੀਆਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਮਿਕਸ ਕਰਕੇ ਉਹਦਾ ਇੱਕ ਚਮਚਾ ਦੁਪਹਿਰ ਨੂੰ ਦਸ ਕੁ ਵਜੇ ਮਤਲਬ ਸਵੇਰੇ ਅਤੇ ਇੱਕ ਚਮਚਾ ਸ਼ਾਮ ਨੂੰ ਚਾਰ ਕੁ ਵਜੇ ਜਿਹੜੀ ਲੱਸੀ ਹੁੰਦੀ ਹੈਗੀ ਆ, ਲੱਸੀ ਦੇ ਨਾਲ ਜਿਹੜਾ ਆ ਕਿ ਉਹ ਇੱਕ ਇੱਕ ਚਮਚਾ ਜਿਹੜਾ ਖਾਣਾ ਹੈਗਾ ਆ। ਅਤੇ ਇਸ ਦੇ ਲਈ ਖੱਟੀਆਂ ਚੀਜ਼ਾਂ ਜਿਹੜੀਆਂ ਬੰਦ ਕਰ ਦੇਣੀਆਂ ਅਤੇ ਜਿਹੜਾ ਵਾਰ-ਵਾਰ ਤੁਹਾਨੂੰ ਪਖਾਨਾ ਜਾਣਾ ਪੈਂਦਾ ਆ, ਬਾਹਰ ਜਾਣਾ ਪੈਂਦਾ ਆ, ਤੁਹਾਡੀ ਇਹ ਵੀ ਸਮੱਸਿਆ ਜਿਹੜੀ ਆ ਕਿ ਉਹ ਦੂਰ ਹੋ ਜਾਏਗੀ। ਹੋਰ ਤੁਸੀਂ ਕੀ ਕੀ ਜਾਣਨਾ ਚਾਹੁੰਦੇ ਹੋ, ਕਿਸ ਰੋਗ ਦੇ ਬਾਰੇ ਮੈਂ ਚਰਚਾ ਕਰਾਂ, ਉਸ ਦੇ ਬਾਰੇ ਦੇ ਵਿੱਚ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਲਿਖ ਸਕਦੇ ਆ, ਤੁਸੀਂ ਫੋਨ ਕਰ ਸਕਦੇ ਆ। ਜੇਕਰ ਕਿਸੇ ਨੇ ਵੀ ਆਪਣੀ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਦੇ ਸੰਬੰਧ ਦੇ ਵਿੱਚ ਗੱਲਬਾਤ ਕਰਨੀ ਹੈਗੀ ਆ, ਕੋਈ ਪ੍ਰੋਬਲਮ ਆ ਬਾਰੇ ਗੁਪਤ ਸਮੱਸਿਆ ਹੈਗੀ ਆ, ਅਤੇ ਉਹ ਜਿਹੜਾ ਹੈਗਾ ਆ ਕਿ ਮਤਲਬ ਫੋਨ 'ਤੇ ਕਰਨਾ ਚਾਹੁੰਦਾ ਹੈਗਾ, ਤਾਂ ਸਵੇਰੇ ਤੁਸੀਂ ਨੌ ਵਜੇ ਤੋਂ ਲੈ ਕੇ ਦੁਪਹਿਰ ਦੇ ਦੋ ਡੇਢ ਵਜੇ ਤੱਕ ਅਤੇ ਉਸ ਤੋਂ ਬਾਅਦ ਚਾਰ ਵਜੇ ਤੋਂ ਲੈ ਕੇ ਛੇ ਵਜੇ ਤੱਕ। ਵੈਸੇ ਤਾਂ ਸਾਰਾ ਦਿਨ ਵੀ ਫੋਨ ਕਰ ਸਕਦੇ ਆ, ਕੋਈ ਐਸੀ ਗੱਲ ਨਹੀਂ ਹੈਗੀ। ਅਸੀਂ ਤੁਹਾਨੂੰ ਤੁਹਾਡੀ ਸਮੱਸਿਆ ਦਾ ਹੱਲ ਜਿਹੜਾ ਉਹ ਦੱਸ ਦੇਵਾਂਗੇ। ਬਾਕੀ ਮੋਟਾਪਾ ਹੋਇਆ, ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਨੇ ਇਲਾਜ ਕਰਵਾਉਣਾ ਹੋਵੇ ਤਾਂ ਉਹ ਸਕਰੀਨ 'ਤੇ ਦਿੱਤੇ ਹੋਏ ਨੰਬਰ 'ਤੇ ਤੁਸੀਂ ਕਰ ਸਕਦੇ ਆ। ਹਰ ਰੋਜ਼ ਤੁਹਾਨੂੰ ਸੌ ਫੀਸਦੀ ਜਿਹੜੇ ਅਜਮਾਏ ਹੋਏ ਨੁਸਖੇ ਹੈਗੇ ਉਹ ਤੁਹਾਨੂੰ ਦੱਸਾਂਗੇ। ਹਾਂ, ਇੱਕ ਹੋਰ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇ ਕਿਸੇ ਨੂੰ ਲਗਾਤਾਰ ਕਬਜ਼ ਰਹਿੰਦੀ ਹੈਗੀ ਆ ਤਾਂ ਉਹ ਸ਼ੂਗਰ ਦਾ ਮਰੀਜ਼ ਹੈਗਾ ਆ, ਤਾਂ ਉਹਦਾ ਪੇਟ ਪੂਰੀ ਤਰ੍ਹਾਂ ਠੀਕ ਨਹੀਂ ਹੁੰਦਾ ਅਤੇ ਕਮਜ਼ੋਰੀ ਦਿਨ ਪਰ ਦਿਨ ਬਣੀ ਰਹਿੰਦੀ ਹੈਗੀ ਆ, ਅਤੇ ਉਹਨੂੰ ਕੀ ਚਾਹੀਦਾ ਹੈਗਾ, ਦੁਪਹਿਰ ਨੂੰ ਮੰਨ ਲਓ ਕਿ ਤੁਸੀਂ ਖਾਣਾ ਬਾਰਾਂ ਇੱਕ ਵਜੇ ਖਾ ਲਿਆ ਤਾਂ ਤਿੰਨ ਕੁ ਵਜੇ ਪਪੀਤਾ ਲੈਣਾ ਹੈਗਾ, ਪਪੀਤੇ ਨੂੰ ਛਿੱਲ ਲੈਣਾ ਹੈਗਾ ਆ, ਪੱਕਿਆ ਪਪੀਤਾ ਹੋਵੇ, ਉਹਦੇ ਵਿੱਚ ਕੋਈ ਨਮਕ ਨਹੀਂ ਪਾਉਣਾ, ਕੁਛ ਨਹੀਂ ਪਾਉਣਾ। ਇੱਕ ਛੋਟੀ ਪਲੇਟ ਜਿਹੜੀ ਆ ਪਪੀਤੇ ਦੀ ਭਰ ਲੈਣੀ ਹੈਗੀ ਆ ਅਤੇ।
ਉਹ ਹਰ ਰੋਜ਼ ਅਗਰ ਤੁਸੀਂ ਖਾਂਦੇ ਹੈਗੇ ਆ ਤਾਂ ਤੁਹਾਨੂੰ ਸ਼ੂਗਰ ਦੇ ਮਰੀਜ਼ਾਂ ਦੀ ਜਿਹੜੀ ਕਮਜ਼ੋਰੀ ਵੀ ਦੂਰ ਹੋ ਜਾਏਗੀ ਤੇ ਪੇਟ ਦਾ ਜਿਹੜਾ ਸੰਤੁਲਨ ਵਿਗੜਿਆ ਹੋਇਆ ਆ, ਉਹ ਵੀ ਠੀਕ ਹੋ ਜਾਵੇਗਾ। ਤਾਂ ਪਪੀਤਾ ਜਿਹੜਾ ਆ ਕਿ ਉਹ ਹਰ ਇੱਕ ਬੰਦਾ ਖਾ ਸਕਦਾ ਆ, ਪਰ ਇੱਕ ਸ਼ਰਤ ਹੈਗੀ ਆ ਕਿ ਜੇ ਮੰਨ ਲਓ ਤਿੰਨ ਵਜੇ ਪਪੀਤਾ ਖਾ ਲਿਆ ਤਾਂ ਚਾਰ ਵਜੇ ਤੱਕ ਉਹਦੇ ਦੌਰਾਨ ਤੁਸੀਂ ਕੁਛ ਵੀ ਲੈਣਾ ਨਹੀਂ ਹੈਗਾ। ਇਸ ਤਰ੍ਹਾਂ ਤੁਹਾਡੀ ਜਿਹੜੀ ਹੈਗੀ ਆ ਸ਼ੂਗਰ ਦੇ ਮਰੀਜ਼ਾਂ ਵਾਲੀ ਜਿਹੜੀ ਪੇਟ ਦੀ ਸਮੱਸਿਆ ਹੈਗੀ ਆ, ਉਹ ਵੀ ਹੱਲ ਹੋ ਜਾਵੇਗੀ ਤੇ ਨਾਲ ਦੀ ਨਾਲ ਜਿਹੜੀ ਆ ਕਮਜ਼ੋਰੀ ਹੈਗੀ ਆ, ਉਹ ਵੀ ਜਿਹੜੀ ਆ ਹੱਲ ਹੋ ਜਾਵੇਗੀ। ਇਸੇ ਤਰ੍ਹਾਂ ਤੁਹਾਨੂੰ ਜਿਹੜੇ ਆ ਅਸੀਂ ਨੁਸਖੇ ਦੱਸਦੇ ਰਹਾਂਗੇ। ਹਾਂ, ਜੇਕਰ ਤੁਹਾਡੇ ਦੇ ਵਿੱਚ ਖੂਨ ਦੀ ਵੀ ਕਮੀ ਹੈਗੀ ਹੈ ਤਾਂ ਪੇਟ ਦੀ ਵੀ ਸਮੱਸਿਆ ਹੈਗੀ ਆ, ਤਾਂ ਅੰਜੀਰ ਤੁਸੀਂ ਪੰਸਾਰੀ ਤੋਂ ਲੈ ਲੈਣੇ ਆ। ਦੋ ਅੰਜੀਰ ਜਾਂ ਚਾਰ ਅੰਜੀਰ ਤੁਸੀਂ ਰਾਤ ਨੂੰ ਪਾਣੀ ਦੇ ਵਿੱਚ ਇੱਕ ਕੌਲੀ ਦੇ ਵਿੱਚ ਭ ਭਿਓ ਲੈਣੇ ਹੈਗੇ ਆ ਅਤੇ ਉਸ ਨੂੰ ਸਵੇਰੇ ਉੱਠ ਕੇ ਖਾਲੀ ਪੇਟ ਜਿਹੜੇ ਅੰਜੀਰ ਹੈਗੇ ਆ, ਉਹਨਾਂ ਨੂੰ ਤੁਸੀਂ ਜਿਹੜਾ ਹੈਗਾ ਕਿ ਅੰਜੀਰ ਵੀ ਖਾ ਲੈਣੇ ਹੈਗੇ ਆ ਕੁਰਲੀ ਕਰਕੇ, ਠੀਕ ਆ, ਅਤੇ ਨਾਲੇ ਉਹਦਾ ਪਾਣੀ ਪੀ ਲੈਣਾ। ਤਾਂ ਉਹ ਤੋਂ ਇੱਕ ਘੰਟੇ ਬਾਅਦ ਕੁਛ ਨਾ ਖਾਓ ਅਤੇ ਇਸ ਨਾਲ ਜਿਸਮਾਨੀ ਤਾਕਤ ਵੀ ਜਿਹੜੀ ਹੈਗੀ ਆ ਉਹ ਬਣੀ ਰਹੇਗੀ ਅਤੇ ਪੇਟ ਦੇ ਜਿਹੜੇ ਤਮਾਮ ਰੋਗ ਕਈ ਸਾਲਾਂ ਤੋਂ ਬਣੇ ਹੋਏ ਹੈਗੇ ਆ, ਉਹ ਤੁਹਾਡੀ ਸਮੱਸਿਆ ਜਿਹੜੀ ਠੀਕ ਹੋ ਜਾਵੇਗੀ ਅਤੇ ਖੂਨ ਦੀ ਕਮੀ ਵੀ ਇਹਨਾਂ ਦੂਰ ਹੋ ਜਾਵੇਗੀ। ਇਸ ਨੂੰ ਹਰ ਕੋਈ ਵਰਤ ਸਕਦਾ ਆ। ਅਤੇ ਕੱਲ੍ਹ ਫਿਰ ਮਿਲਾਂਗੇ। ਸੋ ਕਮੈਂਟ ਬਾਕਸ ਵਿੱਚ ਲਿਖੋ ਕਿ ਤੁਸੀਂ ਹੋਰ ਕੀ ਗੱਲਬਾਤ ਕਰਨਾ ਚਾਹੁੰਦੇ ਆ, ਕਿਸ ਰੋਗ ਦੇ ਬਾਰੇ ਦੇ ਵਿੱਚ ਅਸੀਂ ਦੱਸੀਏ। ਇਸ ਤਰ੍ਹਾਂ ਰੋਜ਼ਾਨਾ ਹੀ ਤੁਹਾਨੂੰ ਕਿਸੇ ਨਾ ਕਿਸੇ ਰੋਗ ਦੇ ਬਾਰੇ ਦੇ ਵਿੱਚ ਅਸੀਂ ਦੱਸਦੇ ਰਹਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿੱਥੇ ਤੁਸੀਂ ਖਬਰਾਂ ਦੇਖਦੇ ਹੋ, ਉੱਥੇ ਰੋਜ਼ਾਨਾ ਹੀ ਤੁਹਾਨੂੰ ਕੋਈ ਨਾ ਕੋਈ ਘਰੇਲੂ ਨੁਸਖੇ ਜਿਹੜੇ ਅਸੀਂ ਦੱਸਦੇ ਰਹਾਂਗੇ। ਸੋ ਇਹ ਵੀਡੀਓ ਨੂੰ ਸਾਂਭ ਕੇ ਰੱਖੋ, ਕਾਪੀ ਪੈਨ ਲੈ ਲਓ, ਉਸ ਦੇ ਉੱਪਰ ਤੁਸੀਂ ਉਤਾਰ ਲਓ। ਨਾ ਵੀ ਤੁਹਾਨੂੰ ਕਿਤੇ ਪਤਾ ਲੱਗੇ ਤਾਂ ਮੇਰਾ ਮੋਬਾਈਲ ਨੰਬਰ ਸੇਵ ਕਰ ਲਓ, ਤੁਸੀਂ ਮੈਨੂੰ ਫੋਨ ਕਰਕੇ ਪੁੱਛ ਸਕਦੇ ਆ ਕਿ ਐਮਰਜੈਂਸੀ ਦੀ ਹਾਲਤ ਦੇ ਵਿੱਚ ਅਸੀਂ ਕੀ ਕਰੀਏ। ਸੋ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ। ਅਜਮਾਏ ਹੋਏ ਨੁਸਖੇ ਜਿਹੜੇ ਆ ਉਹ ਤੁਹਾਨੂੰ ਰੋਜ਼ਾਨਾ ਦੱਸੇ ਜਾਣਗੇ ਔਰ ਹੌਲੀ ਹੌਲੀ ਰੋਜ਼ਾਨਾ ਕੋਈ ਨਾ ਕੋਈ ਬਿਮਾਰੀ ਸੰਬੰਧੀ ਤੁਹਾਨੂੰ ਜਿਹੜਾ ਅਸੀਂ ਦੱਸਾਂਗੇ, ਤਾਂ ਜੋ ਰੋਜ਼ਾਨਾ ਦੀਆਂ ਖਾ ਰਹੇ ਤੁਸੀਂ ਜਿਹੜੀਆਂ ਗੋਲੀਆਂ, ਉਹਨਾਂ ਤੋਂ ਛੁਟਕਾਰਾ ਮਿਲ ਸਕੇ ਅਤੇ ਆਯੁਰਵੈਦਿਕ ਜਿਹੜਾ ਹੈਗਾ ਆ, ਉਸ ਦੇ ਨਾਲ ਘਰੇਲੂ ਟੋਟਕੇ ਵਰਤ ਕੇ ਤੁਸੀਂ ਜਿਹੜਾ ਹੈਗਾ ਆ ਜ਼ਿੰਦਗੀ ਭਰ ਲਈ ਤੁਸੀਂ ਜਿਹੜਾ ਕਿ ਇਹਨਾਂ ਬਿਮਾਰੀਆਂ ਤੋਂ ਜਿਹੜਾ ਛੁਟਕਾਰਾ ਪਾ ਸਕੋ। ਤੋ ਕੇਲੇ ਜਿਹੜੇ ਆ, ਕੇਲਾ ਕਦੀ ਵੀ ਇੱਕ ਨਹੀਂ ਖਾਣਾ, ਨਹੀਂ ਤਾਂ ਪੇਟ ਦੀ ਸਮੱਸਿਆ ਸ਼ੁਰੂ ਹੋ ਜਾਵੇਗੀ। ਕੇਲੇ ਜਦੋਂ ਵੀ ਖਾਣੇ, ਜੋੜੇ ਵਿੱਚ ਖਾਣੇ ਆ, ਦੋ ਕੇਲੇ ਜ਼ਰੂਰ ਖਾ ਖਾ ਸਕਦੇ ਹੈਗੇ ਆ। ਉਹਦੇ ਨਾਲ ਤੁਹਾਨੂੰ ਫਾਈਬਰ ਵਗੈਰਾ ਜਿਹੜਾ ਮਿਲਦਾ ਰਹੇਗਾ ਅਤੇ ਉਹਦੇ ਨਾਲ ਵੀ ਪੇਟ ਦੀਆਂ ਸਮੱਸਿਆ ਜਿਹੜੀਆਂ ਕਿ ਨਹੀਂ ਆਉਂਦੀਆਂ ਹੈਗੀਆਂ। ਸੋ ਦੇਖਦੇ ਰਹੋ Nawanshahr Doaba YouTube channel ਦੇ ਉੱਪਰ ਘਰੇਲੂ ਨੁਸਖੇ ਔਰ ਸਕਰੀਨ 'ਤੇ ਦਿੱਤੇ ਹੋਏ ਫੋਨ 'ਤੇ ਤੁਸੀਂ ਗੱਲ ਕਰ ਸਕਦੇ ਹੋ। ਕਿਸ ਤਰ੍ਹਾਂ ਦੀ ਵੀਡੀਓ ਲੱਗੇ, ਕਮੈਂਟ ਜ਼ਰੂਰ ਕਰਿਓ। ਧੰਨਵਾਦ।